ਜਲੰਧਰ ਦੇ ਥਾਣਾ ਬਸਤੀ ਬਾਵਾਖੇਲ ਇਲਾਕੇ ਦੇ ਵਿੱਚ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਗੁਆਂਢੀ ਦੇ ਘਰ ਤੋਂ 13 ਸਾਲਾ ਮਾਸੂਮ ਜਵਾਕੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁੜੀ ਦੇ ਨਾਲ ਪਹਿਲਾਂ ਦੁਸ਼ਕਰਮ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਤਾ ਲੱਗਦਿਆਂ ਹੀ ਸਾਰਾ ਇਲਾਕਾ ਇਕੱਠਾ ਹੋ ਜਾਂਦਾ ਹੈ ਤੇ ਦੋਸ਼ੀ ਦਾ ਜੰਮ ਕੇ ਕੁਟਾਪਾ ਚਾੜ੍ਹਿਆ ਗਿਆ। ਦੱਸਿਆ ਜਾ ਰਿਹਾ ਹੈ ਕਿ 13 ਸਾਲਾ ਇਹ ਮਾਸੂਮ ਜਵਾਕੜੀ, ਜਿਸ ਨੂੰ ਕਿ ਗੁਆਂਢ ਦੇ ਵਿੱਚ ਰਹਿੰਦਾ ਇਹ ਸ਼ਖਸ ਆਪਣੇ ਘਰ ਲੈ ਗਿਆ ਤੇ ਉਸ ਦੇ ਨਾਲ ਘਿਨਾਉਣੇ ਕਾਰੇ ਨੂੰ ਅੰਜਾਮ ਦੇਣ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜਿਸ ਤੋਂ ਬਾਅਦ ਦੇਰ ਰਾਤ ਤੱਕ ਇਲਾਕੇ ਦੇ ਵਿੱਚ ਹੜਕੰਪ ਮਚਿਆ ਰਿਹਾ ਹੈ ਤੇ ਬੱਚੀ ਦੇ ਘਰ ਨਾ ਪਹੁੰਚਣ ਤੇ ਜਦ ਸੀਸੀਟੀਵੀ ਚੈੱਕ ਕੀਤੀ ਗਈ ਹੈ ਤਾਂ ਜਾ ਕੇ ਕਿਤੇ ਖੁਲਾਸਾ ਹੋਇਆ ਤੇ ਦੇਰ ਰਾਤ 1 ਵਜੇ ਦੇ ਕਰੀਬ ਬੱਚੀ ਨੂੰ ਬਾਥਰੂਮ ਦੇ ਵਿੱਚੋਂ ਬਰਾਮਦ ਕੀਤਾ ਗਿਆ ਤਾਂ ਪਰਿਵਾਰ ਨੇ ਦੁਸ਼ਕਰਮ ਕਰਕੇ ਕਤਲ ਕੀਤੇ ਜਾਣ ਦਾ ਸ਼ੱਕ ਜ਼ਾਹਰ ਕੀਤਾ ਹੈ। ਹਾਲਾਂਕਿ ਹੰਗਾਮਾ ਹੁੰਦਾ ਵੇਖ ਕੇ ਪੁਲਿਸ ਦੇ ਵੱਲੋਂ ਉਕਤ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਪਰ ਦੱਸ ਦਈਏ ਕਿ ਉੱਥੇ ਲੋਕਾਂ ਦੇ ਵੱਲੋਂ ਉਕਤ ਜਿਹੜਾ ਵਿਅਕਤੀ ਹੈ ਉਸ ਦਾ ਜੰਮ ਕੇ ਕੁਟਾਪਾ ਵੀ ਚਾੜ੍ਹਿਆ ਗਿਆ ਤੇ ਸਥਿਤੀ ਤਣਾਅਪੂਰਨ ਹੁੰਦੀ ਵੇਖ ਕੇ ਪੁਲਿਸ ਉਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਥਾਣੇ ਲੈ ਕੇ ਗਈ ਹੈ।
ਪਰ ਸਭ ਤੋਂ ਵੱਡੀ ਗਲਤੀ ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ, ਸ਼ੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਨਹੀਂ ਦੇਖਿਆ ਪੁਲਿਸ ਨੇ? ਪੁਲਿਸ ਨੇ ਬਾਥਰੂਮ ਕਿਉਂ ਨਹੀਂ ਚੈੱਕ ਕੀਤੇ? ਇਸ ਕਰਕੇ ਨਲਾਇਕੀ ਆ ਪੁਲਿਸ ਵੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਹ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਬੱਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਤੁਸੀਂ ਵਿਧਾਇਕ ਸੀਗੇ ਇਸ ਇਲਾਕੇ ਦੇ, ਤੁਸੀਂ ਇਸ ਇਲਾਕੇ ਦੀ ਚੌਕੀ ਪ੍ਰੋਵਾਈਡ ਕਰਵਾਈ ਸੀ।
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਨਹੀਂ, ਨਹੀਂ।
ਉਹ ਮਾਂ ਬਾਪ ਬੱਚੇ ਦੇ ਰੋ ਰਹੇ, ਕਿੱਦਾਂ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀ।
ਜੋ ਹਾਲਾਤ ਤੁਹਾਨੂੰ ਪਤਾ ਹੀ ਹੈ, ਲੋਕਾਂ ਨੂੰ।
ਚੌਂਕੀ ਦਾ ਫਾਇਦਾ ਕੀ ਮਿਲਿਆ ਲੋਕਾਂ ਨੂੰ?
ਚੌਂਕੀ ਵਾਲਾ ਤਾਂ ਆਪ ਸਸਪੈਂਡ ਚੱਲ ਰਿਹਾ ਇੱਥੇ। ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ। ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ, ਕਿ ਪਤਾ ਬੱਚੀ ਦੇ ਹਾਲਾਤ ਬਚ ਜਾਂਦੀ। ਬੱਚੀ ਦੇ ਹਾਲਾਤ, ਉਹਨੂੰ ਸਾਹ ਘੁੱਟ ਜਾਂਦਾ, ਬਚ ਜਾਂਦਾ।
ਦੇਖੋ, ਇਹ ਜਲੰਧਰ ਵੈਸਟ ਦਿਨੋਂ ਦਿਨ ਕਿਸ ਪਾਸੇ ਜਾ ਰਿਹਾ ਜੀ?
ਆਜੋ, ਤੁਹਾਡੇ ਨਾਲ।
ਮੇਰੀ ਗੱਲ ਸੁਣੋ ਨੀਨੂ ਜੀ, ਮੇਰੀ ਗੱਲ ਸੁਣੋ, ਪ੍ਰਸ਼ਾਸਨ ਨੂੰ ਮਾਰਨ ਨੂੰ ਆਪਾਂ ਨੂੰ ਮਾਰ ਸਕਦੇ ਆ, ਆਪਾਂ ਕਾਨੂੰਨ ਹੱਥ 'ਚ ਲੈਣਾ?
ਤੁਸੀਂ
ਲੈ
ਲਾਂਗੇ,
ਇਹ ਸਾਰੇ ਗਲੀ
ਮੈਂ ਖੜਾ ਹਾਂ ਭਾਈ, ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੇਰੇ ਛੋਟੇ ਛੋਟੇ ਬੱਚੇ ਆ।
ਯਾਰ ਤੁਸੀਂ
ਭਾਈ, ਮੈਂ ਲੈ ਲਾਂਗੇ, ਲੈ ਲਾਂਗੇ।
ਕਾਨੂੰਨ ਦਾ ਕਾਨੂੰਨ ਹੀ ਹੈ। ਸਿਆਣੇ ਬਣੇ, ਤੁਹਾਡੇ ਤੇ ਕਾਰਵਾਈ ਜ਼ਰੂਰ ਕਰਾਣੀ ਹੈ। ਇੱਕ ਮਰ ਗਿਆ, ਤੁਸੀਂ ਆਪ ਅੰਦਰ ਮਰ ਜਾਣਾ ਹੈ।
ਆਖਰ
For now, let us just verify the facts, ਤੇ ਜੋ ਵੀ ਹੋਇਆ ਹੈ, it's very unfortunate, ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ।
ਮੈਡਮ, ਡਿਊਟੀ ਅਫਸਰ ਤੇ ਵੀ ਇਹ ਸਵਾਲ ਉੱਠਦੇ ਪਏ ਕਿ ਜਿਹੜਾ ਕਿ ਪਰਿਵਾਰਕ ਮੈਂਬਰਾਂ ਨੂੰ ਮਨਾ ਕੀਤਾ ਗਿਆ ਕਿ ਇੱਥੇ ਕੋਈ ਹੈ ਨਹੀਂ, ਇਹ ਲੜਕੀ ਕੋਈ ਇਦਾਂ।
ਪ੍ਰਸ਼ਾਸਨ ਤੇ ਸਵਾਲ ਉੱਠੇ ਹੈ ਕਿ ਪੁਲਿਸ ਪ੍ਰਸ਼ਾਸਨ ਇੱਕ ਘੰਟਾ ਪਹਿਲਾਂ ਆਇਆ ਸੀ ਔਰ ਚੰਗੀ ਤਰ੍ਹਾਂ
ਗੱਲ ਕਰਨ ਨੂੰ ਇਸ ਟਾਈਮ ਇਹ ਹੈ ਕਿ ਜੇ ਜਨਤਾ ਹੱਥੋਂ ਇਹ ਮਰ ਗਿਆ, ਜਨਤਾ ਸਾਡੀ ਪਰੇਸ਼ਾਨ ਨਾ ਜੇ, ਕਿਸੇ ਸੱਤੇ 'ਚ ਨਾ ਆਏ। ਇਸ ਕਰਕੇ ਮੈਂ ਇਹਨਾਂ ਨੂੰ ਸੇਫ ਸਾਈਡ ਕੱਢ ਰਿਹਾ ਕਿ ਇੱਥੇ ਕਾਨੂੰਨੀ ਕਾਰਵਾਈ ਕਰੋ। ਜਿਹੜੀ ਮਹੱਲੇ ਨੂੰ ਕੋਈ ਬਣਦੀ ਗਵਾਹੀ ਹੈ, ਉਹ ਜਾ ਕੇ ਠੋਕ ਕੇ ਤੇ ਗਵਾਹੀ ਦਿਓ।
ਲੱਕੀ ਭਾਈ, ਪੁਲਿਸ ਪ੍ਰਸ਼ਾਸਨ ਨੂੰ ਕੀ ਆਸ਼ਵਾਸਨ ਦਿੱਤਾ ਗਿਆ ਪਰਿਵਾਰ ਨੂੰ?
ਪੁਲਿਸ ਨੇ ਤਾਂ ਭਾਜੀ ਹੁਣ ਜਾ ਕੇ ਪਰਚਾ ਦਰਜ ਕਰਨਾ।
ਪਰ ਲੱਕੀ ਭਾਜੀ, ਦੇਖੋ ਜਿਹੜੇ ਮਹੱਲੇ ਵਾਸੀਆਂ
ਬਿਆਨ ਲਿਖਾਓ। ਆਪਾਂ ਜਿਹੜੀ ਬਹੁਤ ਮਾੜੀ ਘਟਨਾ ਹੋਈ ਹੈ ਔਰ ਇਹਨੂੰ ਜਿਹੜਾ ਹੈਗਾ ਤਾਂ ਹਰ ਤਰੀਕੇ ਨਾਲ ਹੱਲ ਕਰਕੇ ਇਹਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਸਖਤ
ਸਰ, ਇੱਕ ਛੋਟਾ ਜਿਹਾ ਸਵਾਲ ਸੀਗਾ ਸਰ। ਦੇਖੋ ਡਿਪਟੀ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਕਿ ਪ੍ਰਸ਼ਾਸਨ ਵੱਲੋਂ ਮਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਡਿਊਟੀ ਅਫਸਰ ਅੰਦਰ ਮੌਕੇ ਤੇ ਗਏ ਸੀਗੇ, ਉਹਨਾਂ ਵੱਲੋਂ ਕੈਮਰੇ ਵਗੈਰਾ ਚੈੱਕ ਕੀਤੇ ਗਏ ਨੇ, ਪਰ ਮਹੱਲਾ ਵਾਸੀਆਂ ਦਾ ਉਸ ਟਾਈਮ ਵੀ ਕਹਿਣਾ ਸੀ ਕਿ ਡਿਊਟੀ ਅਫਸਰ ਨੂੰ ਕਿ ਲੜਕੀ ਅੰਦਰ ਹੈ, ਪਰ ਉਹਨਾਂ ਨੇ ਉਸ ਟਾਈਮ ਕੋਈ ਕਾਰਵਾਈ ਨਹੀਂ ਕੀਤੀ। ਸੋ ਡਿਊਟੀ ਅਫਸਰ ਉੱਤੇ ਕੀ ਕਾਰਵਾਈ ਕੀਤੀ ਜਾਏਗੀ?
ਵੈਰੀਫਾਈ ਕਰ ਲਾਂਗੇ, ਵੈਰੀਫਾਈ ਕਰਦੇ ਹਾਂ ਆਪਾਂ ਜੋ ਅਣਗਹਿਲੀ ਪਾਈ
ਭਾਜੀ, ਇੱਕ ਮਿੰਟ। ਕਿ ਉਸ ਟਾਈਮ ਤੇ ਡਿਊਟੀ ਅਫਸਰ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ
ਮੇਰੀ ਭਤੀਜੀ ਸਕੀ, ਪੁਲਿਸ ਕੀ ਕਰੇਗੀ?
ਭਾਈ, ਇੱਕ 5 ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ, ਕੀ ਲੱਗਦਾ ਤੁਹਾਨੂੰ ਇਨਸਾਫ ਮਿਲੇਗਾ?
ਘੰਟਾ ਇਨਸਾਫ ਕਰ ਲਿਆ ਇਹ ਮਾਨ ਸਰਕਾਰ ਖਤਮ ਕਰ ਦੇਣਾ।
ਭਾਈ,
ਇਹਨਾਂ ਦੇ ਇੱਕ ਸਾਲ ਪਹਿਲੇ ਜਿਹੜੀ ਲੜਕੀ ਹੈ, ਉਹਦੇ ਫਾਦਰ ਦੀ ਡੈਥ ਹੋਈ ਹੈ ਤੇ ਅੱਜ ਇਸ ਨਿਕੰਮੇ ਆਦਮੀ ਨੇ ਇਨਸਾਨੀਅਤ ਨੂੰ ਸ਼ਰਮਸ਼ਾਰ ਕੀਤਾ। ਅੱਜ ਜਿਹੜੀ ਨਾਬਾਲਗ ਬੇਟੀ ਹੈ, ਸਾਡੀ ਧੀ ਹੈ।
ਬਹੁਤ ਵੱਡੀ ਗਲਤੀ ਕੀਤੀ ਹੋਈ ਹੈ, ਇਹ ਵਿਭਾਗ ਦੇਣਾ ਚਾਹੀਦਾ।
ਸੰਧੂ ਜੀ, ਸਵਾਲ ਬਹੁਤ ਵੱਡੇ ਆ ਰਹੇ। ਇਸ ਬੰਦੇ ਨੂੰ ਪਹਿਲਾਂ ਪ੍ਰਸ਼ਾਸਨ ਗਿਆ, ਚੈੱਕ ਕੀਤਾ ਗਿਆ, ਪ੍ਰਸ਼ਾਸਨ ਉਦੋਂ ਹੀ ਚੈੱਕ ਕਰ ਲੈਂਦਾ, ਅੱਜ ਨੂੰ ਇੰਨਾ ਵੱਡਾ ਹਾਦਸਾ ਨਾ ਹੁੰਦਾ।
ਸਰ, ਅੱਜ ਮੈਨੂੰ ਦੁੱਖ ਆ, ਮੇਰੀ ਧੀ ਵਰਗੀ।
ਭਾਈ, ਇੱਕ ਪੰਜ ਭਾਈ ਸਰਦਾਰ ਜੀ, ਛੋਟਾ ਸਵਾਲ ਹੈ। ਇੱਕ 5 ਸਾਲ ਦੇ ਬੱਚੇ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ, ਕੀ ਲੱਗਦਾ ਤੁਹਾਡੀ ਭਤੀਜੀ ਨੂੰ ਇਨਸਾਫ
ਪਹਿਲਾਂ ਵੀ ਮੇਰਾ
ਚੋਦ ਮਰ ਗਈ ਹੈ ਭਗਵਾਨ
ਮੇਰਾ ਭਰਾ ਵੀ
ਤੇ
ਬੜੇ ਦੁੱਖ ਦੀ ਘੜੀ ਆ।
ਪਲੀਜ਼ ਮੇਰੀ ਗੱਲ ਸੁਣੋ। ਇਹ ਮੰਗਤਰਾਮ ਕਿੱਥੇ ਆ ਜਿਹੜਾ ਪਹਿਲਾਂ ਹੈ?
ਇਹ ਤਾਂ ਕਹਿੰਦੇ ਸਵੇਰੇ ਆਵਾਂਗੇ।
ਚਾਰ ਸਾਹਿਬ, ਉਹ ਕਹਿ ਰਹੇ ਤੁਸੀਂ ਵੀ ਆਏ ਸੀਗੇ।
ਭਾਈ ਕਿਹਾ, ਭਾਈ ਕਿਹਾ, ਭਾਈ ਕਹਿੰਦਾ ਤਿਆਰੀ ਕਰ ਰਿਹਾ ਸੀਗਾ, ਅਸੀਂ ਬੈਲ ਮਾਰ ਕੇ ਖੋਲਿਆ ਗੇਟ। ਭਾਜੀ, ਇਹ ਚੈਕਿੰਗ ਕੀ ਕਰਕੇ ਅੰਦਰ ਜਾ ਕੇ ਪੁਲਿਸ ਵੇ ਸਾਰੀ ਅੰਦਰ ਕੀ ਚੈਕਿੰਗ ਕਰਕੇ ਆਈ ਅੰਦਰ, ਤੁਸੀਂ ਦੱਸ ਦਿਓ ਫਿਰ।
ਪੂਰਾ ਮਕਾਨ ਛਾਣ ਮਾਰਿਆ, ਇੱਕ ਬਾਥਰੂਮ ਛੱਡਣਾ ਸੀਗਾ।
ਸਰ, ਅਸੀਂ ਅੰਦਰ ਨਹੀਂ ਗਏ, ਸੀਸੀਟੀਵੀ ਫੁਟੇਜ ਦੇਖਣ ਡਏ ਸੀਗੇ।
ਭਾਈ, ਕੌਣ ਕਿਹੜੇ ਅੰਦਰ ਗਏ ਆ?
ਜਦੋਂ ਮਹੱਲਾ
ਕੁੜੀਆਂ ਸੂਦਰੀਆਂ ਨਹੀਂ।
ਮੈਂ ਉਹਨਾਂ ਭਗਵਾਨ
ਸੂਦਾ ਨਹੀਂ ਜਿੰਦਰੇ ਅੱਗ ਲੱਗੇਗਾ।
ਸੁਣ ਲਵੇ।
ਇਹ ਮਾਰਨੇ ਚਾਹੀਦੇ ਬੰਦੇ ਕਦੇ ਭੈਣ।
ਉਹਦੀ ਵੀ ਕੁੜੀ ਹੈਗੀ, ਉਹਦੀ ਵੀ ਕੁੜੀ ਹੈਗੀ ਭਗਵਾਨ ਮਾਨ ਦੀ, ਉਹਦੇ ਨਾਲ ਇਦਾਂ ਦਾ ਕੰਮ ਹੋ ਜਾਵੇ ਤੇ ਅਸੀਂ ਕੀ ਕਰਾਂਗੇ?
ਓਏ, ਇੱਧਰ ਭੈਣ ਚਲਾਣੇ ਨੇ ਗੰਦ ਪਾਇਆ ਇਹਨਾਂ ਨੇ, ਭੈਣ ਚੋਦਾਂ ਨੇ ਸਾਰਿਆਂ ਨੇ।
ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ।
ਉੱਥੋਂ ਬਰਾਮਦ ਹੋਈ ਸੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਤੋਂ ਬਰਾਮਦ ਹੋਈ ਹੈ। ਪ੍ਰਭਲੀਨ ਕੌਰ ਬੇਟੀ ਦਾ ਨਾਮ ਹੈ, 13-14 ਸਾਲ ਦੀ ਬੇਟੀ ਹੈ। ਉਹ ਜੋ ਦੱਸ ਰਹੇ ਹੈਗੇ ਵੀ ਇਹਨੂੰ ਜਿਹੜੀ ਡੈੱਡ ਬੋਡੀ ਮਿਲੀ ਹੈਗੀ ਹੈ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਹੈ ਰੱਖ ਕੇ ਤੇ FSL team ਸਾਡੀ ਮੌਕੇ ਤੇ ਆਈ ਹੈਗੀ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ, ਥੋੜ੍ਹਾ ਇੰਜਰਡ ਸੀ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ ਹਾਂ, ਬਿਆਨ ਲਿਖ ਰਹੇ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈਗਾ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਹ ਤੋਂ ਮਾੜੀ ਹਰਕਤ ਨਹੀਂ ਹੋ ਸਕਦੀ।
ਦੋਸ਼ੀ ਦਾ ਨਾਮ ਕੀ ਹੈ ਸਰ, ਜਿਹਨੂੰ ਤੁਸੀਂ ਲੈ ਕੇ ਗਏ ਹੋ?
ਮੈਂ ਅਜੇ ਮੌਕੇ ਤੇ ਆਇਆ ਹੀ ਹਾਂ।
ਐਸਪੀ ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਕੀਤਾ ਪਰਿਵਾਰ ਨੇ, ਜਿਹੜਾ ਦੋਸ਼ੀ ਸੀ ਉਸਨੇ ਗੱਡੀ ਮੰਗਾਈ ਬਾਹਰੋਂ, ਜਿਸ ਦੀ ਗੱਡੀ ਹੈ ਤੇ ਗੱਡੀ ਤੇ ਇਹਦਾ ਜਿਹੜੀ ਗੱਡੀ ਵਿਅਕਤੀ ਦੇ ਨਾਮ ਉੱਤੇ ਬੰਦੇ ਦੀ ਕਾਰਵਾਈ ਕੀਤੀ ਗਈ।
ਗੱਡੀ ਤੁਸੀਂ ਆਪਣੀ ਕਸਟਡੀ 'ਚ ਲਓਗੇ?
ਦੇਖੋ, ਗੱਡੀ ਇੱਥੇ ਜੋ ਹੁਣ ਅਸੀਂ ਮੌਕੇ ਤੇ ਦੇਖੀ, ਗੱਡੀ ਲੱਗੀ ਹੋਈ ਹੈ। ਜੀ ਜੀ ਕਿਹਦੀ ਗੱਡੀ ਆ, ਕਿਸ ਪਰਪਸ ਨਾਲ ਉਹ ਘੁਮਾ ਕੇ ਲੈ ਕੇ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਗੱਡੀ ਹੈਗੀ ਆ ਘਰ, ਅਸੀਂ ਜਿਹੜੀ FSL ਦੀ ਟੀਮ ਲੱਗੀ ਹੈ ਘਰ, ਅਸੀਂ ਸੀਲ ਕਰ ਦੇਣ ਲੱਗੇ, ਉਸ ਤੋਂ ਬਾਅਦ ਸੀਲ ਕਰ ਦਾਂਗੇ। ਜੀ ਜੀ ਸਾਡੀ ਪੁਲਿਸ ਪਾਰਟੀ ਜਿਹੜੀ ਇੱਥੇ ਪ੍ਰੋਪਰ ਜਿਹੜੀ ਹੈਗੀ ਹੈ ਲੱਗੂ, ਸੀਲ ਕਰਨ ਤੋਂ ਬਾਅਦ ਜੇ ਗੱਡੀ ਵਾਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੀ ਵੀ ਗ੍ਰਿਫਤਾਰੀ ਨਾਲ ਹੋਊਗੀ।
ਦੋ ਚੀਜ਼ਾਂ ਕਨਫਰਮ ਕਰ ਦਿਓ, ਬੱਚੀ ਦੀ ਉਮਰ ਕਿੰਨੀ ਹੈ ਔਰ ਦੋਸ਼ੀ ਦੀ ਉਮਰ ਕਿੰਨੀ ਹੈ?
ਬੱਚੀ ਦੀ ਉਮਰ ਤਾਂ ਜੋ ਲਿਖਾਇਆ ਸੀਗਾ ਮੈਂ 13.5, 14 ਸਾਲ ਦੀ ਬੱਚੀ ਹੈਗੀ ਹੈ ਤੇ ਹੈਪੀ ਨਾਂ ਦਾ ਸ਼ਖਸ ਹੈਗਾ ਜਿਹੜਾ ਇੱਥੇ ਗੁਆਂਢ 'ਚ ਰਹਿੰਦਾ ਸੀਗਾ। ਉਹਦੀ ਜਿਹੜੀ ਏਜ ਹੈਗੀ ਹੈ, ਮੇਰਾ ਖਿਆਲ ਮੇਬੀ 50, 45, 50 ਦੇ ਵਿੱਚ ਹੈਗੀ ਹੈ ਤੇ ਬੰਦਾ ਉਹ ਅਸੀਂ ਐਪਰੀਹੈਂਡ ਕਰ ਲਿਆ ਹੈ। ਜੋ ਇੱਕ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਹੈ ਕਰਕੇ ਔਰ ਇਹਨੂੰ ਅਸੀਂ 100% ਜਿਹੜੀ ਹੈਗੀ ਆ ਫਾਸਟ ਟਰੈਕ ਦੇ ਵਿੱਚ ਜਾ ਕੇ ਔਰ ਜਲਦੀ ਤੋਂ ਜਲਦੀ ਤਿਆਰ ਕਰਾ ਕੇ ਇਹਨੂੰ ਬਣਦੀ ਤੋਂ ਬਣਦੀ ਵੱਧ ਤੋਂ ਵੱਧ ਜਿਹੜੀ ਕਾਨੂੰਨ ਦੀ ਸਜ਼ਾ ਹੈਗੀ ਉਹ ਅਸੀਂ ਕਰਾਵਾਂਗੇ।
ਸਰ, ਇੱਕ ਸਵਾਲ
ਸਾਹਮਣੇ ਆਈ ਹੈਗੀ ਹੈ, CCTV 'ਚ ਬੱਚੀ ਜਾਂਦੀ ਹੋਈ ਨਜ਼ਰ ਆ ਰਹੀ ਹੈ, ਉਹ CCTV ਉਸੇ ਸਮੇਂ ਦੀ ਹੈ ਜਾਂ ਕੁਝ?
ਨਹੀਂ, ਉਹ ਅਸੀਂ ਹੁਣ ਦੇਖਾਂਗੇ ਜੀ, ਤੁਹਾਡੇ ਸਾਹਮਣੇ ਮੌਕੇ ਤੇ ਆਇਆ ਹੈਗਾ। ਜੋ ਵੀ ਕੈਮਰੇ ਲੱਗੇ ਹੈਗੇ ਆ, ਬੱਚੀ ਕਿੰਨੇ ਵਜੇ ਘਰੋਂ ਗਈ, ਕਿੰਨੇ ਵਜੇ ਘਰੇ ਗਈ, ਉਹ ਸਾਰੀ ਅਸੀਂ, ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਹ ਕੁਝ ਦੱਸਿਆ ਗਿਆ ਕਿ ਪੁਲਿਸ ਮੁਲਾਜ਼ਮ
ਹੈਗੀ ਹੈ, ਜਦੋਂ ਘਟਨਾ ਹੋਈ ਹੈ ਉਸ ਸਮੇਂ ਉਹ ਦੋਸ਼ੀ ਦੇ ਘਰ ਹੋਰ ਵੀ ਕੋਈ ਵਿਅਕਤੀ ਸੀ ਜਾਂ ਦੋਸ਼ੀ ਇਕੱਲਾ ਸੀ ਔਰ ਬੱਚੀ ਸੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ। ਉਹ ਸਾਰਾ ਕੁਝ ਜਿਹੜਾ ਹੈਗਾ ਉਹ ਜਦੋਂ ਹੁਣ ਉਹਦੇ ਅਰੈਸਟ ਪਾਵਾਂਗੇ ਬੰਦੇ ਦੀ, ਅਰੈਸਟ ਪਾਉਣ ਤੋਂ ਬਾਅਦ ਉਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਸਾਰੀ ਗੱਲ ਕਲੀਅਰ ਹੋਊਗੀ।
ਜਦੋਂ ਬੱਚੀ ਦੀ ਡੈੱਡ ਬੋਡੀ ਮਿਲੀ, ਜਿਹੜੀ ਦੁਸ਼ਕਰਮ ਦੇ ਆਰੋਪ ਲੱਗੇ ਨੇ, ਉਹ ਲੱਗ ਰਿਹਾ ਸੀ ਕੋਈ ਇਹੋ ਜਿਹੀ ਚੀਜ਼ ਦਾ ਜਾਂ ਫਿਰ ਪੋਸਟਮਾਰਟਮ ਤੋਂ ਬਾਅਦ?
ਉਹ ਦੇਖੋ ਜੀ, ਹੁਣ ਐਜ਼ ਏ ਪੋਸਟਮਾਰਟਮ ਦੇ ਵਿੱਚ ਹੀ ਪਤਾ ਲੱਗੂਗਾ। ਐਜ਼ ਏ ਮੇਲ ਅਫਸਰ, ਸਾਡੇ ਫੀਮੇਲ ਜਿਹੜੇ ਸਟਾਫ ਹੈਗਾ, ਉਹਨਾਂ ਨੇ ਚੈੱਕ ਕੀਤਾ ਹੈਗਾ, ਕਿਉਂਕਿ he is not a doctor, she is not doctor. ਇਸ ਕਰਕੇ ਉਹ ਜਿਹੜੀ ਚੀਜ਼ ਹੈਗੀ ਹੈ, ਸਾਨੂੰ ਪੋਸਟਮਾਰਟਮ ਹੀ ਪਤਾ ਲੱਗਣੀ ਹੈ ਔਰ ਮੈਡੀਕਲ ਜਿਹੜਾ ਹੈਗਾ ਸਵੇਰੇ ਅਸੀਂ ਕਰਾਵਾਂਗੇ, ਸਾਨੂੰ ਸਵੇਰੇ ਹੀ ਉਹ ਗੱਲ ਕਲੀਅਰ ਹੋ ਜਾਏਗੀ।
ਸਰ, ਇੱਕ
ਬਾਕੀ ਜਿਹੜੀ ਡੈਥ ਹੋਈ ਹੈਗੀ, ਉਹ ਤਾਂ ਹੋਈ ਹੈਗੀ ਬੱਚੀ ਦੀ, ਠੀਕ ਹੈ, ਉਹਦੇ ਨਿਸ਼ਾਨ ਸਾਨੂੰ ਵੇਖ ਰਹੇ ਹੈਗੇ ਆ ਕਰਕੇ ਉਹ ਅੱਗੇ ਜਿਹੜਾ ਨੈਕਸਟ ਕ੍ਰਾਈਮ ਕੀ ਹੈਗਾ ਕਰਕੇ ਉਹਦੇ ਬਾਰੇ ਜਿਹੜਾ ਮੈਡੀਕਲ ਦੇ ਵਿੱਚ ਉਹ ਕਲੀਅਰ ਹੋਊ।
ਇੱਕ ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਪੁਲਿਸ ਪਾਰਟੀ ਆਈ, ਲੱਭਦੇ ਨਹੀਂ ਬੱਚੀ।
ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਉਦੋਂ ਮੈਂ ਕਲੀਅਰ ਕਰੂੰਗਾ, ਜੇ ਉਹਦੇ ਵਿੱਚ ਕਿਸੇ ਵੀ ਮੁਲਾਜ਼ਮ ਦੀ ਉਹ ਅਣਗਹਿਲੀ ਪਾਈ ਜਾਊਗੀ, ਉਹਨੂੰ ਇਮੀਡੀਏਟਲੀ ਉਹਦਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ, ਸਸਪੈਂਡ ਕੀਤਾ।
ਸਰ, ਲੋਕਾਂ ਨੇ ਦੱਸਿਆ ਕਿ ਜਦੋਂ ਪੁਲਿਸ ਪਾਰਟੀ ਜਦੋਂ ਪਹਿਲਾਂ ਆਈ ਹੈ, ਉਸ ਤੋਂ ਬਾਅਦ ਦੋਸ਼ੀ ਜਿਹੜਾ ਗੱਡੀ ਲੈ ਕੇ ਆਇਆ, ਉਸ ਤੋਂ ਬਾਅਦ ਜਾ ਕੇ ਤਾਂ ਇਹ
ਇਹ ਸਾਰੀਆਂ ਚੀਜ਼ਾਂ ਇਹ ਕਲੀਅਰ ਕਰਨ ਵਾਲੀਆਂ ਹੈਗੀਆਂ ਜੀ, ਉਹ ਅਸੀਂ ਇਨਵੈਸਟੀਗੇਸ਼ਨ ਦੌਰਾਨ ਕਲੀਅਰ ਕਰਾਂਗੇ ਸਾਰੀ।
ਠੀਕ ਹੈ।
ਕਸਟਡੀ ਚ ਲੈਣਾ ਹੈ, ਕਿਉਂਕਿ ਪਲਾਨ ਹੈ।
ਇਹ ਗੱਡੀ ਹੋ ਸਕਦਾ ਗੱਡੀ ਵਾਲਾ ਹੋ ਸਕਦਾ ਇਨਵੋਲਵ
ਇਹ ਪਲਾਨ ਹੈ। ਜੀ 4 ਘੰਟੇ 4 ਵਜੇ ਦੀ ਕਤਲ ਹੋਇਆ, ਪਲੈਨਿੰਗ ਹੋਈ ਹੋਣੀ ਗੱਡੀ ਦੇ ਮੈਂ ਖੁਰਦ-ਬੁਰਦ ਕਰਨੀ ਲਾਸ਼, ਇਹ ਸਾਰਾ ਪਲਾਨ ਨਾ ਹੋਇਆ ਜੀ। ਉਹ ਵੀ ਬੰਦਾ ਗੱਡੀ ਵਾਲਾ ਫੜ ਲਿਆ ਜਾਵੇ ਤਾਂ ਸਾਰੀ ਸੱਚਾਈ ਸਾਹਮਣੇ ਆ ਸਕਦੀ ਹੈ।
ਨਹੀਂ, ਹੋ ਸਕਦਾ ਬਹਾਨੇ ਨਾਲ ਲੈ ਕੇ ਆਇਆ ਹੋਵੇ।
ਨਹੀਂ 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 ਨਹੀਂ, ਇਹ ਬਾਅਦ ਚੋਂ 4 ਵਜੇ ਦੀ ਵਾਰ 4 ਵਜੇ ਤੋਂ
4 ਤੇ ਹੁਣ 1 ਵੱਜ ਗਿਆ ਭਾਜੀ, ਡੇਢ।
ਪਾ ਕੇ ਅਸੀਂ ਸਜ਼ਾ ਵੀ ਇਹਨੂੰ ਛੇਤੀ ਤੋਂ ਛੇਤੀ ਦਵਾਵਾਂਗੇ ਫਾਸਟ ਟਰੈਕ ਦੇ ਵਿੱਚ।
ਅਰੈਸਟ ਤਾਂ ਪੈ ਗਈ ਸੀ ਉਹਨਾਂ ਦੀ।
ਹਾਂਜੀ, ਉਹੀ ਉਹਨਾਂ ਫੜ ਲਿਆ ਜੀ ਰਸਤੇ। ਹਾਂਜੀ। ਅਸੀਂ ਜਲਦ ਤੋਂ ਜਲਦ ਜਿਹੜੀ ਹੈਗੀ ਆ ਇਸ ਚੀਜ਼ ਨੂੰ ਸਜ਼ਾ ਦੇਵਾਂਗੇ। ਦੇਖੋ, ਬੱਚੀ ਤੁਹਾਡੀ ਅਸੀਂ ਵਾਪਸ ਨਹੀਂ ਜਾ ਸਕਦੇ ਭੈਣ ਜੀ।
ਉਹਨੇ ਮੇਰੀ ਧੀ ਦਾ ਗਲਾ ਘੋਟ ਕੇ ਮਾਰਿਆ ਨਾ, ਉਹਨੂੰ ਉੱਦਾਂ ਹੀ ਮਾਰਨਾ ਹੈ।
ਉੱਦਾਂ ਹੀ ਹੋਊਗਾ ਜੀ, ਇਹਦੇ 'ਚ ਸਾਰਾ ਕੁਝ ਹੀ ਹੋਊਗਾ ਜੀ, ਸਾਰਾ ਕੁਝ ਹੀ ਹੋਊਗਾ, ਜੋ ਕਾਨੂੰਨ ਦਾ ਕਾਰਵਾਈ ਕਰਾਂਗੇ ਭੈਣ ਜੀ।
ਐਸਪੀ ਸਾਹਿਬ, ਜਿਨ੍ਹਾਂ ਨੇ ਡਿਊਟੀ 'ਚ ਕੋਤਾਹੀ ਵਰਤੀ।
Audio Jungle.